ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੀ ਬੁਲਾਓ ਸਤਿ ਸ਼੍ਰੀ ਅਕਾਲ ਜੀ।
ਆਲੂ ਦੇ ਬੂਟ।
ਆਏ ਹਾਏ, ਮੇਰੇ ਬੱਚੇ ਨੇ ਜੀ ਦੇਖੋ ਕਿੰਨੇ ਨੋਣੇ ਨੋਣੇ ਬੂਟ ਪਾਏ ਫਿਰਦੇ ਆ। ਆਪਾਂ ਕਿੱਥੇ ਜਾਣਾ ਹੈ? ਜਾਣਾ ਕਿੱਥੇ ਹੈ?
ਨੋ ਨੋ।
ਉਹ ਲੋਪਨ ਨੂੰ ਜਾਣਾ ਹੈ ਜੀ, ਅਸੀਂ ਜੂਸ ਲੈਣ ਜਾਣਾ ਹੈ ਜੀ।
ਦੋ ਤਿੰਨ
ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਹਾਂਜੀ ਹਾਂਜੀ ਠੀਕ ਆ, ਹਾਂ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਬਹੁਤ ਸਾਰੇ ਨੈਗੇਟਿਵ ਕਮੈਂਟਸ ਆਉਂਦੇ ਆ ਕਿ ਯਾਰ ਤੁਸੀਂ ਉਹਨਾਂ ਨੂੰ ਗਿਫਟ ਦਿੱਤਾ ਤਾਂ ਦੂਸਰੇ ਦਾ ਮੂੰਹ ਉਤਰ ਗਿਆ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਮੈਨੂੰ ਨਹੀਂ ਸਮਝ ਆਉਂਦੀ ਤੁਸੀਂ ਕਿੱਦਾਂ ਕੈਚ ਕਰ ਲੈਂਦੇ ਹੋ। ਠੀਕ ਹੈ, ਜੇ ਕਈ ਵਾਰ ਬੰਦੇ ਦਾ ਮੂਡ ਵੀ ਖਰਾਬ ਹੁੰਦਾ ਹੈ ਤਾਂ ਵੀ ਆਪਾਂ ਉਸ ਬੰਦੇ ਨੂੰ ਗਲਤ ਸਮਝ ਲੈਂਦੇ ਹਾਂ। ਇਸ ਆਪਣੀ ਹਰ ਇੱਕ ਦੀ ਸਿਚੁਏਸ਼ਨ ਐਵੇਂ ਦੀ ਹੁੰਦੀ ਆ, ਠੀਕ ਹੈ। ਤੇ ਪਤਾ ਹੀ ਹੈ ਤੁਹਾਨੂੰ ਹਜੂਰ ਸਾਹਿਬ ਤੋਂ ਆਏ ਥੋੜ੍ਹਾ ਜਿਹਾ ਬੇਨ ਥੋੜ੍ਹਾ ਜਿਹਾ ਹੋ ਗਿਆ ਸੀਗਾ ਜ਼ੁਕਾਮ ਜਿਹਾ, ਗਲ ਜਿਹਾ ਬੋਲਣ ਲੱਗ ਗਿਆ ਸੀ, ਤੇ ਹੁਣ ਫਾਈਨਲੀ ਹੌਲੀ ਹੌਲੀ ਠੀਕ ਹੁੰਦੇ ਜਾ ਰਹੇ ਆ। ਹਾਂਜੀ ਹਾਂਜੀ ਗਈ।
ਦੇਖੀ ਆ ਲਿਖੀ।
ਤੇ ਇਹਨੂੰ ਜਿਹੜੀ ਸ਼ਰਟ, ਇਹਨੂੰ ਜਿਹੜੀਆਂ ਚੂੜੀਆਂ ਪਾਈਆਂ ਹੋਈਆਂ ਸੀ ਉਹ ਲਿਆਂਦੀਆਂ ਸੀਗੀਆਂ। ਥੋੜ੍ਹਾ ਜਿਹਾ ਹੋਰ ਸਮਾਨ ਆ, ਉਹ ਸਪੈਸ਼ਲ ਬਲੌਗ ਬਣਾਵਾਂਗੇ ਕਿ ਬੂਬ ਕਰਨ ਤੇ ਬਾਕੀ ਸਭ ਦੇ ਲਈ ਕੀ ਕੁਝ ਆਇਆ। ਹੁਣ ਚੱਲੇ ਆਪਾਂ ਪ੍ਰਸ਼ਾਦ ਵੰਡਣ, ਮੈਂ ਤੇ ਸ਼ੁਭ। ਮੰਮਾ ਕਦੋਂ ਦੇ ਕਹਿ ਰਹੇ, ਕਹਿੰਦੇ ਦੇ ਆਓ ਦੇ ਆਓ ਦੇ ਆਓ ਵੀ। ਹਾਂ ਹਾਂ ਗਈ। ਤੇ ਹੁਣ ਅਸੀਂ ਚੱਲੇ ਹਾਂ, ਨਾਲ ਦੋ ਕੁ ਚੀਜ਼ਾਂ ਲੈ ਕੇ ਆਂਦੀਆਂ ਵੀ ਆ, ਉਹ ਵੀ ਦੇ ਆਈਏ, ਟੈਨਸ਼ਨ ਫ੍ਰੀ ਹੋ ਜਾਈਏ। ਕਿਉਂਕਿ ਸਾਡੇ ਘਰ ਦੇ ਵਿੱਚ ਐਦਾਂ ਹੈ ਨਾ, ਸਾਡੇ ਜਿਹੜੇ ਚਾਰ ਘਰ ਆ, ਇੱਕ ਸਾਡਾ, ਦੂਸਰਾ ਤਾਏ ਦਾ, ਤੀਸਰਾ ਚਾਚੇ ਦਾ, ਚੌਥਾ ਸਰਬਜੀਤ ਚਾਚੇ ਦਾ, ਜੈਨ ਮਹਾਲ ਦਾ ਐਡ ਕਰਕੇ ਵੀ ਅਸੀਂ ਚਾਰੇ ਘਰਾਂ 'ਚ ਜੇ ਕੋਈ ਵੀ ਕਿਤੇ ਵੀ ਤੀਰਥ ਯਾਤਰਾ ਪਰ ਜਾਂਦਾ ਜਾਂ ਕਿਤੇ ਵੀ ਜਾਂਦਾ, ਕੋਈ ਨਾ ਕੋਈ ਚੀਜ਼ ਲੈ ਕੇ ਆਉਂਦਾ। ਤਾਂ ਇਸ ਕਰਕੇ ਅਸੀਂ ਵੀ ਉਹੀ ਪ੍ਰਚਲਿਤ ਕਰਵਾ ਰਹੇ ਹਾਂ, ਅੱਗੇ ਤੋਂ ਅੱਗੇ ਅਸੀਂ ਵੀ ਤੋਰ ਰਹੇ ਹਾਂ ਉਹੀ ਚੀਜ਼ਾਂ, ਠੀਕ ਆ। ਤੇ ਜਦੋਂ ਕਰਨ ਬੜਾ ਹੋਊਗਾ ਉਹ ਵੀ ਇੱਦਾਂ ਹੀ ਕਰੂਗਾ, ਲੈ ਕੇ ਆਊਗਾ ਚੀਜ਼ਾਂ ਤਾਂ ਦਊਗਾ, ਕਿਉਂਕਿ ਇੱਦਾਂ ਹੀ ਪਿਆਰ ਵੱਧਦਾ ਕਿ ਚਾਅ ਸਾਰੇ ਘਰਾਂ ਨੂੰ ਹੁੰਦਾ ਵੀ ਹਾਂ ਚਲੋ ਸਾਡਾ ਬੰਦਾ ਜਾਇਆ ਆ, ਬਸ ਠੀਕ ਆ, don't worry no tension. ਸੋ ਹੁਣ ਆਪਾਂ ਚੱਲੇ ਅੰਦਰ, ਤੇ ਪਹਿਲਾਂ ਤਾਂ ਅੰਦਰ ਜਾ ਕੇ ਮੰਮਾ ਤੋਂ ਸਮਾਨ ਫੜੀਏ। ਤੇ ਹੈੱਡ ਵਾਸ਼ ਕਰ ਲਿਆ ਸੀ ਬਟ ਗੁਲਝਾਂ ਨਹੀਂ ਹਟਲੇ ਵੀ ਹਟ ਰਹੀਆਂ। ਜਦੋਂ ਮੈਂ ਸਮੂਥਨਿੰਗ ਕਰਵਾਈ ਸੀ ਉਹਨਾਂ ਨੇ ਨਾ ਮਤਲਬ ਨਾ ਬੜੇ ਖਿੱਚ ਖਿੱਚ ਕੇ ਸਟ੍ਰੇਟ ਕਰੇ ਸੀ, ਉਦੋਂ ਤੋਂ ਹੀ ਵਾਲ ਬਹੁਤ ਬੜੇ ਲੱਗ ਰਹੇ ਆ। ਚਲੋ ਜੀ ਫਿਰ ਹੁਣ ਆਪਾਂ ਚੱਲਦੇ ਆ ਜੀ ਅੰਦਰ, ਤੇ ਸਾਡੀ ਸ਼ੁਭ ਨੇ ਮੇਰੇ ਨਾਲ ਜਾਣਾ ਹੈ ਜੀ ਰੋਪੜ ਨੂੰ। ਇਹ ਤਾਂ ਰੋਪੜ ਦਾ ਭਾਵ ਆਇਆ ਵੀ ਬਹਿ ਘਰਾਂ ਦੇ ਜਾਣਾ ਸਾਰਿਆਂ ਦੇ। ਹਾਂ ਗਈ, ਠੀਕ ਆ ਜੀ। ਫਿਰ ਮੰਮਾ ਨੂੰ ਕਿਹਾ ਕਿ ਸ਼ਾਮ ਦੇ ਦਿਓ ਜੀ।
ਹਾਂਜੀ।
ਸ਼ਾਨ ਦੇ ਦਿਓ ਸਾਨੂੰ, ਕੰਮ ਬਹੁਤ ਹੈ।
ਠੀਕ ਆ ਜੀ।
ਹਾਂਜੀ, ਬੁਲਾਓ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਹਾਂਜੀ।
ਤੇ ਸਾਡੀ ਯਾਤਰਾ ਬਹੁਤ ਸੋਹਣੀ ਹੋਈ ਹੈ ਜੀ। ਪਰਮਾਤਮਾ ਇਸੇ ਤਰ੍ਹਾਂ ਸਾਰਿਆਂ ਨੂੰ ਕਰਵਾਵੇ ਵੀ ਸਾਰੇ ਇਸੇ ਤਰ੍ਹਾਂ ਹੀ ਜਾਓ।
ਹੂੰ ਤੇ ਹੁਣ ਦੱਸੋ ਮੈਨੂੰ।
ਅਹ ਹੁਣ ਆਹ ਨਾ ਚਾਚੀ ਰਾਂ ਦੀਆਂ ਚੁੰਨੀਆਂ, ਮਤਲਬ ਕਿ ਬੇਬੇ ਦੀ, ਚਾਚੇ ਦੀ, ਚਾਚੀ ਦੀ ਤੇ ਦੂਈ ਦੂਈ ਚਾਚੀ ਦੀ, ਹਰਜੀਤ ਦੀ।
ਆ ਚਾਚਾ ਵੀ ਚੁੰਨੀ ਲਊਗਾ, ਜਸਵੀਰ ਦੀ, ਜਸਵੀਰ ਲਊਗਾ ਚੁੰਨੀ ਚਾਚਾ। ਅੱਛਾ,
ਆਹ ਜਸ਼ਨ ਨੂੰ ਬ੍ਰੈਸਲੇਟ, ਹਾਂ, ਤੇ ਆ ਪੰਬੂ ਦਾ।
ਬ੍ਰੈਸਲੇਟ ਲੈਂਦਾ। ਹਾਂ ਠੀਕ ਆ। ਤੇ ਉਹ ਮਹਿਕ ਦਾ ਕੜਾ,
ਮਹਿਕ ਦਾ ਕੜਾ, ਹਾਂ, ਮਹਿਕ ਦਾ ਕੜਾ ਰੈਡੀ ਆ।
ਮਹਿਕ ਦਾ ਕੜਾ ਫੜਾ ਦੋ।
ਮਹਿਕਪ੍ਰੀਤ ਦਾ ਕੜਾ ਆ ਲੈ।
ਹਾਂ, ਮਹਿਕ ਦਾ ਕੜਾ ਰੱਖ ਦੋ ਉੱਪਰ। ਮੈਂ ਤੇ ਸ਼ੁਭ ਹੁਣ ਇਹਨੂੰ ਦੇਣ ਚੱਲੇ ਆ। ਤੇ ਪਾਉਂਗੇ ਕਾਹਦੇ ਵਿੱਚ ਇਹ?
ਆ ਦੇ ਲੈ। ਹਾਂ, ਮੈਂ ਦਿੰਦੀ ਹਾਂ।
ਹਾਂ, ਪ੍ਰਸ਼ਾਦ ਦੇ ਦਿਓ।
ਆ ਮਤਲਬ ਕਿ ਨਾ ਦੋ ਤਿੰਨੇ ਘਰ ਦੋ ਦੋ ਪੁੜੀਆਂ ਦੇਣੀਆਂ, ਇੱਕ ਪਟਨਾ ਸਾਹਿਬ ਦੀ, ਇੱਕ ਹਜੂਰ ਸਾਹਿਬ ਦੀ।
ਹੂੰ ਠੀਕ ਆ। ਫਿਰ ਇਹ ਤਾਂ ਤੁਸੀਂ ਤਿੰਨ ਰੱਖੀਆਂ, ਉਧਰ ਤੇ ਦੇਣ ਲੱਗੇ ਹੋ।
ਆ ਦੇਖ ਤਾਂ ਹੋਰ ਦੇਖ ਕੇ ਲੈ।
ਓਕੇ।
ਠੀਕ ਆ।
ਹੂੰ ਬਸ ਇੱਕ ਹਜੂਰ ਸਾਹਿਬ ਦੀ।
ਇੱਕ ਪਟਨਾ ਸਾਹਿਬ ਦੀ, ਇੱਕ ਹਜੂਰ ਸਾਹਿਬ, ਤਿੰਨਾਂ ਜਣਿਆਂ ਨੂੰ।
ਠੀਕ ਆ।
ਹਾਂ।
ਬੱਬੂ ਆ ਜਾਓ ਜੀ। ਆ ਗਈ। ਮੰਮਾ ਪੁੱਛਿਓ ਕਿ ਤੂੰ ਕਿੱਥੇ ਚੱਲੀ ਆ।
ਕਿੱਥੇ ਚੱਲੀ ਆ ਬੂਬਾ? ਲਫਾਫਾ ਲਿਆ, ਲਫਾਫਾ।
ਮੂੰਹ ਨਹੀਂ ਬਣਾ।
ਪ੍ਰਸ਼ਾਦ ਬੁੱਤੇ, ਇਹ ਪ੍ਰਸ਼ਾਦ ਹੈ।
ਵਾਹਿਗੁਰੂ ਆ,
ਇਹ ਆਪਣੀ ਆਪਣੀ ਨਹੀਂ ਹੈਗੀ ਬੂਬੂ, ਖਾਜਾ ਮੈਂ ਤੈਨੂੰ ਉਹ ਦੇ ਦੂੰਗੀ। ਓਏ ਲਫਾਫਾ ਦੇਖ ਜੈਸਮੀਨ।
ਵਾਹਿਗੁਰੂ। ਲਫਾਫ ਇਹਦੇ ਵਿੱਚ ਪਏ ਆ ਵੈਸੇ, ਮੈਂ ਰੱਖੇ ਤਾਂ ਹੈ ਤੇ ਦੋ ਥੱਲੇ ਸਭ ਨਾਲੋਂ ਡਾਊਨ ਚ ਬੈਗ ਜੇ ਤੇ। ਹਾਂ
ਕਿਆ ਕੱਢੀ ਫਿਰਦੀ ਇਹ ਛੱਲਾ ਦਾ
ਮਮਾ, ਕੌਣ ਲੈ ਕੇ ਆਇਆ ਹੈ? ਪਾਪਾ ਲੈ ਕੇ ਆਏ ਤੇ ਇਹ?
ਹਾਂ,
ਅੱਛਾ, ਇਹਦੇ ਵਿੱਚ ਕਿਹਾ ਚਾਚੂ, ਇਹਦੇ ਵਿੱਚ ਕਿਆ ਹੈ?
ਤੇਰਾ?
ਆ ਰਿਹਾ।
ਗੱਡੀ 'ਚ ਰੱਖਣੇ ਨੂੰ
ਅੱਛਾ,
ਸਤਿ ਸ੍ਰੀ ਅਕਾਲ ਜੀ।
ਲੈ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਨੂੰ ਤਾਂ ਦਿਖਾ ਦੇ ਕਿੱਥੇ ਚੱਲਿਆ ਮੇਰਾ ਪੁੱਤ ਨਾਲ।
ਮਾ ਮਾਸੀ ਨੂੰ ਪੁੱਛੋ ਕਿ ਕਿੱਥੇ ਚੱਲੀ ਆ।
ਹਾਂ, ਮੈਂ ਵੀ ਆ। ਇਹ ਹੈਗਾ ਚਾਬੀ ਦਾ ਛੱਲਾ।
ਹੂੰ ਲਓ ਨੂੰ ਚੱਲਿਆ ਅਗਲਾ, ਵਿਹਲਾ ਨਹੀਂ ਹੈਗਾ ਤੁਹਾਡੇ ਵਾਂਗ। ਹਾਂ,
ਆਹ
ਅੱਛਾ, ਇੱਥੇ ਇਹ ਗੱਡੀ ਦੇ ਮੂਹਰੇ ਰੱਖਣਾ।
ਵਾਹਿਗੁਰੂ।
ਗੱਡੀ 'ਚ ਰੱਖਣਾ ਕਹਿੰਦੇ।
ਆਹੋ।
ਰੀਤ ਨੇ ਛੱਡਣਾ।
ਨਹੀਂ ਪੁੱਤ, ਦੇ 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 ਦੇ।
ਮੇਰੀ ਅਲੱਗ
ਉਹ ਤੇਰੀ ਆ, ਵਾਹਿਗੁਰੂ ਪੁੱਤ, ਵਿੱਚ ਪਾ ਦੇ, ਡੱਬੀ 'ਚ
ਵਾਹਿਗੁਰੂ ਆ, ਵਾਹਿਗੁਰੂ।
ਵਿੱਚ ਪਾ ਦੋ, ਵਿੱਚ ਪਾ ਦੋ,
ਰੱਖ ਦੇ ਦੇ।
ਤੁੱਤ ਜੂਗਾ, ਤੁੱਤ ਜੂਗਾ।
ਆ ਕੇ ਲੈ ਲਿਓ। ਐਨੇ ਰੋਪੜ ਜਾਇਓ ਆ ਕੇ ਪੈਸੇ ਦੇ ਦੇ ਮੰਮਾ ਤੇ ਪੈਸੇ ਚੀਜੀ ਵਾਸਤੇ। ਮੈਂ ਵਿੱਚ ਤਾਂ ਪਾ ਦਾਂ।
ਆ ਬੇਰੀ।
ਆਈ ਦੇ ਦੀ।
ਆਹ ਕਿਆ ਨਿਸ਼ਾਨੀ ਕਾਹਦੀ ਆ?
ਲੈ ਬਾਬੂ।
ਨਿਸ਼ਾਨੀ ਕਿਆ? ਨਾਨੀ ਦੀ ਨਾ, ਨਾਨਾ ਨਾਨੀ।
ਨਾਨੀ ਆ। ਆਛੂ ਦੀ ਸ਼ਰਟ ਹੈ।
ਹੂੰ, ਇਹ ਤਾਂ ਅੱਛੂ ਦੀ ਸ਼ਰਟ ਆ ਇਹ। ਚਲੋ ਫਿਰ ਚੱਲੀਏ,
ਉਹ ਤਾਂ ਨਹੀਂ ਲੈ ਕੇ ਜਾਣਾ, ਖੋ ਜਾਣਾ ਉੱਥੇ।
ਚਲੋ।
ਆ ਕੇ ਲੈ ਲਈ ਮੈਂ, ਲਵਾਰੀ 'ਚ ਰੱਖ ਦੋ, ਲਵਾਰੀ 'ਚ ਰੱਖੇ ਹੋ ਜਾਓ ਆਪਣੀ।
ਜੱਕ ਲੋਇਆ
ਅਲਮਾਰੀ 'ਚ ਰੱਖਿਆ।
ਲੈ ਲਓ ਪਤਾ ਦਿਖਾਇਆ ਕਰਤੇ ਤਾਂ ਇਹ।
ਤੁਸੀਂ ਖੋਲਿਆ, ਅਸੀਂ ਤਾਂ ਬੰਦੇ ਤਾਂ
ਆਪ ਨੇ ਕਿਹਾ, ਮੈਂ ਤਾਂ ਕੁਝ ਵੀ ਨਹੀਂ ਕਿਹਾ, ਜੱਦੀ ਵੀ ਫਿਰਦੀ ਆ।
ਤੁਸੀਂ ਖੋਲਿਆ।
ਖੋਲਣ ਦੀ ਨਹੀਂ, ਉਹ ਡੱਬੀ ਕਹਿੰਦੀ ਮੈਂ ਨਾਲ ਲੈ ਕੇ ਜਾਣਾ।
ਅਸੀਂ ਨਹੀਂ ਜਾਣਾ, ਅਸੀਂ ਜਾ ਤੂੰ ਕੱਲਿਓ ਜਾ ਫਿਰ ਜਾ। ਤਾਂ ਜਾਣਾ ਪਹਿਲਾਂ ਦੇ ਤਾਂ ਲੈ ਕੇ ਜਾਣਾ, ਨਹੀਂ ਨਹੀਂ ਜਾਣਾ।
ਚੱਲ ਅੱਛਾ ਮੈਂ ਲੈ ਕੇ ਜਾ, ਮੈਨੂੰ ਫੜਾਊਗੀ, ਮੈਂ ਖਲੋ ਦਵਾਂ ਇਹਨੂੰ। ਲੈ ਮੈਂ ਖਲੋ ਦਵਾਂ ਮੈਂ। ਹਾਂ ਤੇਰੀ ਉਹ ਆ, ਮੇਰੀ ਗੱਲ ਸੁਣ, ਉਰੇ ਲੁਕੋ ਦੇ, ਆ ਜਾ।
ਬੱਬੂ ਨੇ ਅਲਮਾਰੀ 'ਚ ਰੱਖ ਦੇ।
ਗੱਡੀ 'ਚ ਲੁਕੋ ਦੇ, ਕਿਸੇ ਨੂੰ ਨਹੀਂ ਪਤਾ ਲੱਗਣਾ। ਲੱਖ ਦੇ ਲੱਖ ਦੇ, ਕਿਸੇ ਨੂੰ ਨਹੀਂ ਵਿੱਚ ਲੱਗਣਾ। ਆ ਦੇ, ਚਲੋ
ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ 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 ਜਾ ਲੈ ਲੈ ਜਾ।
ਚਲੋ,
ਵਿੱਚ ਪਾ ਲੈ ਇਹਨੂੰ, ਕੋਲ ਐਂ ਡੱਬੀ ਨੂੰ ਬੰਦ ਕਰ ਲਾ, ਉਹ ਕੋਈ ਗਿਰ ਨਾ ਜਾਵੇ।
ਛੋਪੀਆ ਵੀ ਲੈ ਲਾ।
ਇਹ ਨਹੀਂ ਖੁੱਲਣਾ ਉਹ ਦਮੀ ਆ।
ਹਾਂ ਚਲੋ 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 ਚਲੋ। ਨਿਕਲੇ ਆਏ ਜੀ ਅਸੀਂ ਘਰ ਤੋਂ ਬਾਹਰ ਤੇ ਉਹ ਸਾਹਮਣੇ ਖੜੀ ਆ ਜੀ ਥਾਰ, ਤੇ ਹੁਣ ਆਪਾਂ ਚੱਲਦੇ ਆ ਜੀ ਅੰਦਰ। ਤੇ ਆ ਸਾਡੀ ਚੂਹੀ, ਹੈਲੋ ਕਰੀ ਸ਼ੁਭਕਾ, ਇਹਦੇ ਵਿੱਚ ਪਾ ਲਵਾਂ, ਪਾ ਦੇ। ਚਲ ਛੋ ਵੀ ਪਾ ਦੇ। ਹਾਂ ਪਿੱਛੇ ਆ, ਸੌ ਵੀ ਪਾ ਦੇ। ਚਲ ਸੌ ਵੀ ਪਾ ਦੇ। ਚੱਲ ਆ ਜਾ, ਬਹਿਗਲੂ ਵੀ ਵਿੱਚੇ ਆ ਜਾ। ਭੱਜ ਲੋ ਭੱਜ ਲੋ ਭੱਜ ਲੋ। ਵੀਰ ਨੂੰ ਹਾਕ ਮਾਰ ਦੇ ਕਿ ਮੈਂ ਆ ਗਈ। ਚੱਲ ਭੱਜ ਕੇ ਭੱਜ ਕੇ, ਉਹ ਵੀਰ ਅੰਦਰ ਫਿਰਦਾ, ਕਿ ਮੈਂ ਆ ਗਈ। ਚੱਲ ਭੱਜ ਕੇ ਦੇਖਾਂ ਸ਼ੁਭ ਜਾਂਦੀ ਆ ਪਹਿਲਾਂ ਕਿ ਦੀਦੀ ਮੈਂ ਮੈਂ ਜਾਊਂਗੀ ਪਹਿਲਾਂ ਮੈਂ। ਉਈ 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 ਹੈ ਸ਼ੂਟਰੀ ਚ ਆਹ ਤਾਂ ਘਰ ਆ ਗਿਆ, ਆਹ ਤਾਂ ਘਰ ਆ ਗਿਆ। ਐਂ ਕਰੂੰਗੇ ਆਪਾਂ ਸ਼ੂਟਰੀ ਚ ਚੀਜ਼ੀ ਲੈਣ ਚੱਲੂਗੇ। ਆ ਜਾ ਆ ਜਾ ਆ ਜਾ ਆ ਜਾ। ਮਹਿਕ ਕੋਲ, ਮਹਿਕ ਕੋਲ ਮੈਂ ਤੇਰਾ ਸੌ ਲੈ ਜਾਣਾ ਫਿਰ। ਮੈਂ ਚੱਲੀ ਮਹਿਕ ਕੋਲ, ਚੱਲੀ ਮੈਂ, ਬਾਏ ਬਾਏ। ਉਹ ਡੋਗੀ ਆ ਗਿਆ ਪਿੱਛੇ, ਭੱਜਿਆ ਭੱਜਿਆ। ਆ ਜਾ ਕਾਹ ਤੇ ਨੋ ਮੈਂ ਬੇਬੀ। ਚਲੋ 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 ਚਲੋ। ਫੇ ਤੂੰ ਕਹਿਣਾ ਮੰਨਦੇ ਆ, ਕਹਿਣਾ ਕਿਉਂ ਨਹੀਂ ਮੰਨਦਾ ਤੂੰ? ਚਲੋ ਚੱਲ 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 ਚੱਲ। ਆ ਕਿਹਦਾ ਮੋਟਰਸਾਈਕਲ ਆ? ਕਿਹਦੇ ਵੀਰ ਜੀ ਦਾ? ਅੱਛਾ ਲੋ ਜੀ, ਅਸੀਂ ਲਿੱਤੀ ਐਂਟਰੀ। ਅਸੀਂ ਜਾਣਾ ਕਿੱਧਰ ਨੂੰ ਆ ਇਹੀ ਨਹੀਂ ਪਤਾ ਲੱਗ ਰਿਹਾ। ਚੱਲ ਤੂੰ ਕਿ ਕਾ ਤੋਤਾ? ਹਾਂ ਹੁਣ ਵੀਰ ਨੂੰ ਹਾਕ ਮਾਰ ਕਿ ਮੈਂ ਆ ਗਈ। ਚੱਲ ਤੂੰ ਕੇ ਚੱਲ, ਆ ਗਈ ਆ ਗਈ। ਉਹ ਦੇਖ ਵੀਰ ਆ ਗਿਆ। ਕਿ ਤੈਨੂੰ ਚੀਜ਼ੀ ਲੈ ਕੇ ਆਈ ਹੈ, ਕਿ ਕਿ ਤੈਨੂੰ ਚੀਜ਼ੀ ਲੈ ਕੇ ਆਈ ਹੈ, ਕਹਿੰਦੇ ਨੂੰ।
ਵਿੱਚ ਇਹਦੇ ਕਹਿੰਦੀ ਲਿਫਾਫੇ ਦੇ। ਚੱਲ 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 ਤੂੰ ਕੇ ਹੌਲੀ ਹੌਲੀ ਦੇਖ ਲੈ ਹੁਣ ਤੂੰ।
ਆਏ ਟੂੜੀ ਵਾਲੀ ਭੈਣ ਜੀ।
ਪੁੱਛ ਲੈ ਕਬੀਰ ਨੂੰ ਕਿ ਠੀਕ ਹੈ, ਕਿ ਮੈਨੂੰ ਸਕੂਲ ਕਾਤੇ ਨਹੀਂ ਲੈ ਕੇ ਗਿਆ?
ਨਾ। ਤੂੰ ਗਈ ਹੋ ਨਹੀਂ।
ਹਾਂ, ਕਹ ਅਸੀਂ ਤੈਨੂੰ ਚੀਜ਼ੀ ਲੈ ਕੇ ਆਏ।
ਮੈਂ ਪਾਲਣ ਦੇ।
ਆ ਰਹਿਣ ਦੇ, ਮੈਂ ਕਿਹਾ ਬਹੁਤ ਔਖਾ ਖੋਲਿਆ ਉਹ।
ਪਾਉਣਾ।
ਕਹਿੰਦਾ
ਸਵੇਰੇ ਖੋਲ ਲਿਆ ਤਾਂ। ਕਿੰਨੇ ਖੋਲਿਆ?
ਚੱਲੀਏ।
ਆਇਆ ਮੈਂ ਤਾਂ ਪਾਉਂਗਾ।
ਚਾਚੀ ਕਿੱਥੇ ਗਈ ਵੀ?
ਉਹ ਕੰਮ ਕਰਦੇ ਉੱਧਰ, ਸਮਾਨ ਦਾ ਸੈਟਿੰਗ ਕਰਨਾ ਪਿਆ।
ਅੱਛਾ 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 ਅੱਛਾ। ਇਹ ਲੋ, ਪਹਿਲਾਂ ਤਾਂ ਹਜੂਰ ਸਾਹਿਬ ਦੀ ਚੁੰਨੀ ਲਾ ਇਹਨੂੰ ਮੱਥੇ ਨੂੰ, ਵਾਹਿਗੁਰੂ।
ਹੂੰ।
ਮੇਰਾ ਕਿੱਥੇ ਆ?
ਤੇ ਆ ਲੈ ਤੇ ਆ ਲੈ ਪ੍ਰਸ਼ਾਦ, ਇੱਕ ਪਟਨਾ ਸਾਹਿਬ ਦਾ, ਇੱਕ ਹਜੂਰ ਸਾਹਿਬ ਦਾ।
ਹੂੰ।
ਠੀਕ ਬਾਤ। ਤੇ ਕਿਆ ਵਾਹਿਗੁਰੂ ਕਿੱਥੇ ਤੇਰਾ?
ਕਿੱਥੇ?
ਤੇ ਆਹ ਵੀਰ ਮੈਂ ਲੈ ਕੇ ਆਈ ਤੈਨੂੰ।
ਕਿਹੜਾ?
ਯੈਸ, ਮੈਨੂੰ ਇਹ ਸੋਹਣਾ ਲੱਗਿਆ ਵੀ ਇੱਕ ਪਾਸੇ ਤਾਂ ਦੇਖ ਊੜਾ ਆੜਾ ਲਿਖਿਆ ਹੋਇਆ, ਠੀਕ ਹੈ।
ਹੂੰ।
ਇੱਕ ਮੈਂ ਹਾਂ ਮੌਤ ਦੇ ਮਰਨ ਨੂੰ ਜ਼ਮੀਰ ਨਹੀਂ ਗਿਣਦਾ ਹਨਾ, ਉਹ ਲੈ ਕੇ ਆਈ ਹਾਂ।
ਹੂੰ ਹੂੰ।
ਦੇਖ ਤਾਂ ਪਾ ਕੇ ਵਾਹਿਗੁਰੂ ਕਰਕੇ ਆਏ ਜਵੇ ਜੇ।
ਨਹੀਂ ਅੜੀ, ਛੋਟਾ।
ਆ ਗਿਆ ਆ ਗਿਆ ਆ ਗਿਆ, ਬਸ ਆ ਜਾਣਾ ਆ ਜਾਣਾ, ਪਾ ਜਾਣਾ, ਪਾ ਲੈ ਪਾ ਲੈ ਪਾ ਲੈ ਪਾ ਲੈ।
ਹੂੰ, ਕਿੱਥੇ ਆ ਗਿਆ?
ਪੈਕ ਤਾਂ ਗਿਆ, ਠੀਕ ਹੈ।
ਟਾਇਰ ਦਾ ਪੈ ਗਿਆ, ਦੋ ਚਾਰ ਮਹੀਨੇ ਟਾਇਟ ਹੋ ਜਾਣਾ।
ਚੱਲ ਜਦ ਤੱਕ ਤਾਂ ਪਾ ਲਾ, ਜਾਂ ਟੈਟ ਹੋ ਗਿਆ ਦੇਖੀ ਜਾਉਂਗੇ ਫਿਰ।
ਹੂੰ।
ਇਹਦਾ ਸਾਈਜ਼ ਦਾ ਕੋਈ ਹੋਰ ਨਾ ਦੇ ਦੀ।
ਹੂੰ,
ਇਹਨੂੰ ਪੁੱਛੀ ਕਿ ਤੈਨੂੰ ਚੂੜੀਆਂ ਕੌਣ ਲੈ ਕੇ ਆਇਆ, ਤੈਨੂੰ ਚੂੜੀਆਂ ਕੌਣ ਲੈ ਕੇ ਆਇਆ?
ਤੈਨੂੰ ਚੂੜੀਆਂ ਕੌਣ ਲੈ ਗਿਆ?
ਦੱਸ ਪਹਿਲਾਂ ਵੀਰ ਨੂੰ, ਪਹਿਲਾਂ ਦੱਸ ਕੌਣ ਲੈ ਕੇ ਆਇਆ। ਕਿ ਤੈਂ ਬੂਟ ਪਾਏ ਵੇ?
ਤੇ ਬੂਟ ਕਿਹਦੇ ਪਾਏ?
ਕਹਿੰਦੀ ਮੈਨੂੰ ਬੂਟ ਪਾ, ਮੈਂ ਮਹਿਕਮਾ ਗੱਡੀ 'ਚ ਜਾਣਾ।
ਚੱਲੀਏ ਗੱਡੀ 'ਚ, ਚੱਲੀਏ ਗੱਡੀ 'ਚ।
ਗੰਦੇ ਕਾਕਾ। ਚੱਲ ਹੁਣ ਅਸੀਂ ਅੱਗੇ ਵੀ ਜਾਈਏ, ਹਨੇਰਾ ਹੁੰਦਾ ਜਾਏ ਜਾਂ ਦੇ ਦੀ ਚਾਚੀ ਨੂੰ ਯਾਦ ਨਾਲ, ਠੀਕ ਆ?
ਹੂੰ। ਠੀਕ ਆ ਜੀ।
ਆ ਲੈ ਲਫਾਫਾ, ਇਹਦੇ ਵਿੱਚ ਪਾ ਲਈ ਆਪਣਾ ਕੜਾ ਜੇ।
ਓਕੇ।
ਆ ਜਾ ਆ ਜਾ ਆ ਜਾ ਆ ਜਾ, ਆ ਜਾ, ਭੱਜਿਆ ਭੱਜਿਆ ਭੱਜਿਆ। ਚੱਲ ਕ ਬੇਬੇ ਨੂੰ ਕਹਿ ਮੈਂ ਆ ਗਈ। ਚੱਲ ਚੱਲ ਭੱਜ ਕੇ ਬੇਬੇ ਨੂੰ ਕਹਿ, ਹਾਕ ਮਾਰ ਕੇ ਕਿ ਮੈਂ ਆ ਗਈ। ਆਹਾ ਸਾਡਾ ਪੁਰਾਣਾ ਹਾਊਸ, ਬਹੁਤ ਯਾਦਾਂ ਮੇਰੇ ਤੇ ਬੌਬੀ ਦੀਆਂ, ਕਰਨ ਦੀਆਂ ਵੀ ਆ। ਬਚਪਨ ਬਿਤਾਇਆ ਸੀ ਇੱਥੇ। ਬੇਬੇ ਘਰ ਤਾਂ ਅਸੀਂ ਪਹੁੰਚ ਗਏ ਤੇ ਤੇ ਬੇਬੇ ਥੋੜੀ ਜਿਹੀ ਗਈ ਹੋਈ ਆ ਬਾਹਰ ਨੂੰ, ਤਾਂ ਛੋਟੀ ਮਾਂ ਲੱਗੇ ਪਏ ਸੀ ਪ੍ਰਸ਼ਾਦਾ ਬਣਾਉਣ, ਕਹਿੰਦੇ ਬੈੱਡ ਤੇ ਹੀ ਰੱਖ ਜਾ। ਤੇ ਮੈਂ ਉਹਨਾਂ ਦੀ ਆਹ ਚੁੰਨੀ ਤੇ ਆਹ ਪ੍ਰਸ਼ਾਦ ਇੱਥੇ ਹੀ ਰੱਖ ਜਾਣਾ। ਅਸੀਂ ਉਸ ਸਾਈਡ ਤੋਂ ਆ ਗਏ ਤੇ ਇੱਧਰ ਹੈਗੇ ਜੀ ਸ਼ਹੀਦ ਸਿੰਘ। ਅਮਰੂਦ ਆ ਇਹ, ਨਿੰਬੂ ਆ ਇਹ, ਰਹਿਣ ਦੇ। ਨਹੀਂ, ਆ ਕੇ ਲੈਨੇ ਆ, ਆ ਕੇ ਲੈਨੇ ਆ, ਆ ਕੇ ਲੈਨੇ ਆ। ਆ ਦੇਖ ਵੀਰੇ ਆਂਦੇ ਆ।
ਭੱਜ ਕੇ ਭੱਜ ਕੇ ਭੱਜ ਕੇ ਜਸ਼ਨ ਆਈ ਚੱਕੀ, ਇਹਨੂੰ ਰੋਈ ਜਾਂਦੀ ਆ, ਕਹਿੰਦੀ ਜਸ਼ਨ ਕੋਲ ਜਾਣਾ। ਹਾਏ ਹਾਏ ਹਾਏ, ਤੂੰ ਵੀ ਭੱਜ ਲੈ, ਭੱਜ ਲੈ। ਪੁੱਛੀ ਨੂੰ ਕਾ ਕਿਆ ਹੋਇਆ, ਪਤਾ ਨਹੀਂ ਕਾਹਦੇ ਰੋਈ ਜਾਂਦੀ ਆ ਇਹ। ਕਾ ਹੋਇਆ
ਉਹ ਚੂਪਾ ਖਾਣਾ ਨੀ ਚੂਪਾ?
ਭਾਈ? ਤੁਹਾਡੀ ਮੋਟਰ ਬੱਲੇ ਤੇਰੇ ਫੋਕਰਾ। ਟੈਂ ਟੈਂ ਟੈਂ। ਵਾਹ ਜੀ ਵਾਹ, ਚਾਚੀ ਨੇ ਅੱਜ ਆਸਣ ਆਸਮਾਨ ਦੇ ਨੀਚੇ ਲਗਾਏ ਹੋਏ ਨੇ, ਧੀਆਂ ਲੱਗੀਆਂ ਹੋਈਆਂ, ਮੇਲੇ ਲੱਗੇ ਹੋਏ ਆ। ਚਾਚੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ। ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਆ ਗੱਲ ਆ, ਬੜੇ ਮੁਰਝਾਏ ਮੁਰਝਾਏ ਜੇ ਹੋ?
ਵਧੀਆ ਰਹੀ ਯਾਤਰਾ?
ਵਧੀਆ।
ਮੈਂ ਢਿੱਲੀ ਹੋ ਗਈ ਸੀ ਤੇਰੇ ਪਿੱਛੇ ਤੇ।
ਹਾਏ ਹਾਏ, ਮੇਰਾ ਇੰਨਾ ਦੁੱਖ ਹੋ ਗਿਆ ਤਾਂ ਵੀ ਮੇਰੀ ਕੁੜੀ ਚਲੇ ਗਈ।
ਹੋਰ ਆ ਗਈ ਮੈਂ।
ਵਾਹਿਗੁਰੂ ਵਾਹਿਗੁਰੂ। ਨਾ ਭਾਈ ਨਿਆਣਿਓ, ਤੁਸੀਂ ਮੇਰੀ ਕਮੀ ਨਹੀਂ ਪੂਰੀ ਕਰ ਸਕੇ। ਬੁਲਾਓ, ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਰ ਖਾਣੇ ਠੀਕ ਹੈ।
ਪਾਂਬੂ, ਸਤਿ ਸ਼੍ਰੀ ਅਕਾਲ ਬੁਲਾਈ ਪੁੱਤ।
ਸਤਿ ਸ਼੍ਰੀ ਅਕਾਲ।
ਹਾਂ ਜਸ਼ਨ, ਹੁਣ ਇਹਦੇ ਚੋਂ ਪਹਿਲਾਂ ਪਾਂਬੂ ਨੂੰ ਚੀਜ਼ੀ ਕੱਢ ਕੇ ਦੇ। ਇਹ ਦੇਖੀ ਮੂੰਹ, ਪਹਿਲਾਂ ਤਾਂ ਦੇ ਚੁੰਨੀ ਕੱਢ ਕੇ ਚਾਚੀ ਦੇ ਹੱਥ 'ਚ ਫੜਾ।
ਮੰਮੀ
ਲੋ ਭਾਈ ਚਾਚੀ, ਹਜੂਰ ਸਾਹਿਬ ਦੀ ਚੁੰਨੀ। ਵਾਹਿਗੁਰੂ।
ਦੀਦੀ ਲੈ ਕੇ ਆਏ ਆ।
ਹਾਂ, ਮੰਮੀ ਲੈ ਕੇ ਆਈ ਆ।
ਠੀਕ ਹੈ, thank you ਦੀਦੀ ਦਾ।
ਹਾਂ ਕੋਈ ਨਹੀਂ, ਆ ਵੀ ਫੜਾ ਦੇ ਪ੍ਰਸ਼ਾਦ।
ਲੈ ਲਾ।
ਠੀਕ ਆ।
ਅੱਜ ਕੀ ਬੋਣਾ ਹੈ?
ਤੇ ਆਹ ਤੈਨੂੰ ਆ, ਆਹ ਬਾਂਬੂ ਨੂੰ ਆ ਕੜਾ। ਹਾਂ ਦੇਖ ਤਾਂ ਮਾਮੂ ਪਾ ਕੇ
ਕੜਾ ਪਾ।
ਪਰ ਪੱਕ ਦੇ
ਆ ਗਿਆ,
ਆ ਗਿਆ।
ਆ ਗਿਆ ਆ ਜਸ਼ਨ ਹੋ ਆ ਗਿਆ ਬ੍ਰੈਸਲੇਟ ਹੈ ਨਾ, ਨਾਈਸ ਹੈ।
ਆਏ ਤਾਂ ਬੜਾ ਵਾ ਦੇਖਣ।
ਹਾਂਜੀ।
Thank you ਕਰੋ ਦੀਦੀ ਦਾ ਹੁਣ, ਤਾਈ ਦਾ thank you ਕਰੋ।
ਹਾਂ, ਇੰਨੀ ਦੂਰ ਤੋਂ ਲੈ ਕੇ ਆਏ ਆ ਨਾ। Thank you thank you ਤਾਂ ਕਿੱਥੇ ਕਰਨਾ, ਛੱਡੋ।
ਤਾਈ ਜੀ ਆ ਤੁਹਾਡਾ ਬਹੁਤ ਬਹੁਤ thank you.
Okay ਜੀ, ਓਕੇ ਜੀ। ਆ ਦੇਖੀ ਲੈ,
ਸ਼ੁਭੋ ਮੰਗਦੀ ਆ।
ਕਿਆ ਬਣਾਉਣਾ ਚਾਚੀ?
ਕੜੀ ਬਣਾਉਣ ਲੱਗੀ ਸੀ ਵੀਰੇ।
ਹਲੇ ਹੁਣ ਧਰਨੀ ਆ, ਅਸੀਂ ਵੀ ਧਰ ਲਈ, ਸਾਡੀ ਤੇ ਬਣ ਗਈ।
ਹੋਰ ਲੇਟ ਹੋ ਗਈ, ਢਿੱਲੀ ਆ ਥੋੜੀ।
ਚਲੋ ਕੋਈ ਨਹੀਂ। ਹੁਣ ਪਤਾ ਕਿਆ, ਕੁਛ ਨਾ ਗਰਮੀ ਕਰਕੇ ਵੜਨ ਨੂੰ ਜੀ ਨਹੀਂ ਕਰਦਾ ਰਸੋਈ 'ਚ ਜੀ,
ਜੀ ਨੀ ਕਰ ਰਿਹਾ। ਨਹੀਂ, ਮੈਂ ਢਿੱਲੀ ਹੋ ਗਈ ਸੀ, ਅੱਠ ਦਿਨ ਬਿਮਾਰ ਰਹੀ ਆ, ਬਹੁਤ ਬੁਖਾਰ ਜ਼ੁਕਾਮ ਹੋਇਆ, ਜੇ ਵੀ ਠੀਕ ਨਹੀਂ ਹੈਗੀ ਸਰੀਰ ਤੋਂ।
ਮੌਸਮ ਜਿਹਾ ਚੇਂਜ ਹੁੰਦਾ ਨਾ ਇੱਕੋ ਲਖਤ।
ਮੌਸਮ ਚੇਂਜ ਹੋਇਆ, ਸਾਰੇ ਹੀ ਹੋ ਗਏ ਤੇ ਮੈਂ ਇਕੱਲੀ ਨਹੀਂ, ਸਾਰੇ ਹੀ ਤੇਰੇ ਚਾਚੇ ਰਾਹੀਂ ਵੀ ਵਿੱਚ।
ਹਾਂ
ਦੀਦੀ
ਚਲੋ ਜੀ, ਫੱਟੇ ਹੀ ਚੱਕ ਤੇ ਤੇ ਫੜਾ ਦੇ, ਫੜਾ ਦੇ, ਚਾਚੀ ਨੂੰ ਫੜਾ ਦੇ।
ਨਿਆਣੇ ਬੁਖਾਰ ਤੇ ਥੋੜਾ ਜਿਹਾ ਆਰਾਮ ਆ, ਵੀ ਨਹੀਂ ਤਾਂ ਮੈਂ ਉੱਠਣ ਨੂੰ ਜੀ ਨਹੀਂ ਤਾਂ ਕਰਦਾ ਤੇ।
ਚਲੋ ਕੋਈ ਗੱਲ ਨਹੀਂ,
ਹੁਣ ਵੀ ਸਰੀਰ ਐ ਥੱਕਿਆ ਥੱਕਿਆ ਜਾ, ਪਰ ਕਿਆ ਕਰੇ, ਹੁਣ ਉੱਠਣਾ ਪੈਂਦਾ ਬੱਚਿਆਂ ਕਰਕੇ, ਬੱਚਿਆਂ ਨੇ ਤਾਂ ਦੇਖਣੀ ਆ ਰੋਟੀ।
ਉੱਠਣਾ ਤਾਂ ਪੈਂਦਾ ਹੀ ਹੈ। ਹਾਂ ਭਾਈ, ਕੁਛ ਵੀ ਆ, ਸਹੀ ਗੱਲ ਆ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਹੋ ਜੂ ਸੀ।
ਨਹੀਂ ਖਾ।
ਜਦ ਮੌਸਮ ਜਿਹਾ ਬਦਲਦਾ ਨਾ, ਇਸ ਕਰਕੇ ਹੋ ਜਾਂਦੀ। ਮੈਨੂੰ ਵੀ ਜ਼ੁਕਾਮ ਬੁਖਾਰ, ਮੈਨੂੰ ਵੀ ਹਾਲੇ ਤੱਕ ਮਾੜੀ ਜਿਹੀ ਸਹੀ ਨਹੀਂ ਹੋਈ ਹੈਗੀ, ਹਾਲੇ ਮੇਰਾ ਸਰੀਰ ਆਏ ਹੋਈ ਜਾਂਦਾ, ਗਿਰ ਜਾ ਗਿਰ ਜਾ ਗਿਰ ਜਾ।
ਮੌਸਮ ਕਰਕੇ ਹੋ ਗਿਆ। ਹਾਂ, ਸਾਰੇ ਹੋ ਗਏ ਤੇ ਇਸ ਤਾਂ। ਹਾਂ, ਉਹੀ ਹੈ ਨਾ, ਹਿੰਮਤ ਨਹੀਂ ਰਹੀ ਹੈਗੀ ਹੁਣ ਤਾਂ।
ਹਾਂ, ਅੱਛਾ, ਆਲੂ ਬਣਾਉਣੇ ਤੁਸੀਂ ਹੈਂ?
ਹਾਂਜੀ।
ਠੀਕ ਆ।
ਹੋਰ ਸੁਣਾ, ਵਧੀਆ ਕਿਵੇਂ ਰਿਹਾ ਪਲੇਨ ਦਾ ਸਫ਼ਰ?
ਵਾਈ ਚਾਚੀ ਰਹੇ ਰੱਬ ਦਾ ਨਾਂ, ਨਾ ਡਰ ਲੱਗਿਆ ਜਸ਼ਨ ਪਹਿਲਾਂ ਤਾਂ ਜਦ ਨਾ ਉਹ ਮੁੜੇ ਕਰੇ ਆਏ ਹੋਏ ਕਰੇ ਵੀ ਲੈ ਗਿਰ ਗਿਆ, ਗਿਰ ਗਿਆ, ਗਿਰ ਗਿਆ।
ਅੱਛਾ। ਗਿਰ ਗਿਆ।
ਪਰ ਹੁਣ ਚੱਲ ਪਹਿਲੀ ਵਾਰੀ ਥੋੜਾ ਜਿਹਾ ਹੋਇਆ, ਦੂਸਰੀ ਵਾਰੀ ਥੋੜਾ ਜਿਹਾ ਹੋਇਆ, ਜਦ ਤੀਸਰੀ ਵਾਰੀ ਅਸੀਂ ਆਏ ਆ ਫਿਰ ਜਮਾ ਨਹੀਂ ਡਰ ਲੱਗਿਆ।
ਅੱਛਾ, ਉਹ ਪਹਿਲ ਫਸਟ ਟਾਈਮ ਤਾਂ ਹੁੰਦਾ ਹੈ।
ਫਸਟ ਟਾਈਮ ਦਾ ਹੁੰਦਾ ਹੈ।
ਹਾਂ, ਜਿਹੜੀ ਵੀਡੀਓ ਤਾਂ ਅਸੀਂ ਦੇਖੀ ਗਏ ਨਾਲ ਦੀ ਨਾਲ।
ਚਲੋ ਬਾਬਾ ਜੀ ਅੱਗੇ ਅਰਦਾਸ ਇਹ ਵੀ ਕਰਕੇ ਆਈ ਹਾਂ ਮੈਂ ਸਾਰੇ ਵੀ ਸਾਰਿਆਂ ਦੀ ਯਾਤਰਾ ਕਰਾਈ ਭਾਈ।
ਕਰਾਈ, ਹਾਂ।
ਠੀਕ ਨਹੀਂ? ਵਧੀਆ ਗੱਲ ਨਹੀਂ?
ਜੇ ਕਿਸਮਤ ਚ ਹੋਇਆ ਫਿਰ ਤਾਂ ਕਰੇ ਲੈਣੀ ਸਭ ਨੇ।
ਚਲੋ ਆਪਾਂ ਅਰਦਾਸ ਕਰ ਦੋ, ਬਾਬੇ ਨੇ ਆਪੇ ਬੁਲਾ ਲੈਣਾ। ਮੈਂ ਵੀ ਤਾਂ ਅਰਦਾਸ ਕਰੀ ਤੀ ਵੀ ਬਾਬਾ ਜੀ ਮੈਨੂੰ ਬੁਲਾ ਲਓ, ਬਾਬੇ ਨੇ ਬੁਲਾ ਲਿਆ।
ਆਪੇ ਬੁਲਾ ਲੈਣੇ। ਹਾਂਜੀ ਹਾਂ, ਬੁਲਾ ਲਓ। ਹਾਂਜੀ ਹਾਂ।
ਹਾਂ, ਹੁਣ ਤੁਸੀਂ ਵੀ ਕਰਦੇ ਵੀ ਜੈਸਮੀਨ ਦੀ ਚਾਚੀ ਨੂੰ ਵੀ ਬੁਲਾ ਲਿਓ।
ਉਹ ਦੀਦੀ ਠੀਕ ਰਹੇ ਤੇ? ਦੀਦੀ ਠੀਕ ਰਹੇ ਤੇ?
ਮੰਮੀ ਠੀਕ ਰਹੇ, ਕੁਛ ਉਹਨਾਂ ਦੇ ਪੈਰ ਸੁੱਜ ਗਏ ਤੇ ਤੁਰਨ ਕਰਕੇ, ਕੁਛ ਉਹਨਾਂ ਦਾ ਬੀਪੀ ਹਾਈ ਹੋ ਜਾਂਦਾ ਹੈ, ਤਾਂ ਵੀ ਆਹ ਚੱਕਰ ਆ, ਉੱਥੇ ਉਲਝ ਗਈ ਤੀ ਮੰਮੀ ਥੋੜੇ।
ਬੀਪੀ ਬੂਪੀ ਦੀ ਪ੍ਰੋਬਲਮ ਹੈ ਨਾ ਤਾਂ। ਹਾਂਜੀ।
ਤੁਸੀਂ ਦੇਖੀ ਹੋਣੀ ਵੀਡੀਓਜ਼ ਇਹ ਤਾਂ।
ਵੀਡੀਓ ਤਾਂ ਨਾਲ ਦੀ ਨਾਲ ਦੇਖੀ ਗਏ, ਦਰਸ਼ਨ ਸਾਰੀ ਜਗ੍ਹਾ ਤੇ ਕਰ ਲਏ ਅਸੀਂ।
ਆਏ ਹਾਏ, ਆਏ ਨੀ ਚਾਚੀ ਹਟਦੀ ਪਿੱਛੇ।
ਕੋਈ ਕੋਈ ਵਲੋਗ ਨਹੀਂ ਛੱਡਿਆ, ਰਾਤ ਨੂੰ ਵੀ ਤਾਂ ਗਿਆਰਾਂ ਵੱਜ ਜਾਣ ਪੈਣ ਨੂੰ ਵਲੋਗ ਤੇ।
ਵਧੀਆ ਗੱਲ ਆ, ਸਾਰਿਆਂ ਦੇ, ਮੰਮੀ ਦੇ, ਮੇਰੇ ਚਾ- ਪਾਪਾ ਦੇ, ਸਾਰੇ ਦੇਖੀ ਗਏ ਤੁਸੀਂ ਹੈਂ?
ਸਾਰੇ ਦੇਖੀ ਗਏ ਆ।
ਚਲੋ ਵਧੀਆ।
ਵਧੀਆ ਸਾਡੇ ਦਰਸ਼ਨ ਹੋ ਗਏ ਘਰੇ।
ਹਾਂ ਚਲੋ, ਮੈਨੂੰ ਆਇਓ ਤਾਂ ਮੈਂ ਕਿਹਾ ਇਹਦੇ ਕੜਾ ਆਉਣਾ, ਪਤਾ ਨਹੀਂ ਨਹੀਂ ਦੇਖ ਲਓ ਇਹਦੇ ਕਰਮਾਂ 'ਚ ਤਾਂ ਕੜਾ।
ਹਾਂ, ਨਹੀਂ ਮੈਨੂੰ ਵੀ ਦੇਖਣ ਨੂੰ ਬੜਾ ਲੱਗ ਰਿਹਾ ਤਾਂ ਪਹਿਲਾਂ, ਫਿਰ ਮੈਂ ਤਾਂ ਪਾਇਆ ਆ ਗਿਆ ਪੂਰਾ।
ਹਾਂ ਪਾ ਲਿਆ ਬਾਬੂ, ਛੋਣਾ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਜੀ ਠੀਕ ਹੈ।